ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਜੀ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਇਸ ਰੋਜ਼ ਵਾਂਗੂ ਖਿਲਦੇ ਰਹੋਗੇ, ਜਿਵੇਂ ਸਾਡੇ ਫੁੱਲ ਖਿਲੇ ਹੋਏ ਆ ਹਨਾ, ਐਵੇਂ ਖੁਸ਼ਹਾਲ ਸਾਡੀ ਫੈਮਿਲੀ ਰਹੇ। ਤੇ ਦੇਖੋ ਤੁਲਸੀ ਸੁੱਕ ਗਈ ਹੈ ਨਾ, ਸੁੱਕ ਗਈ ਨਾ ਤੁਲਸੀ, ਇੱਧਰ ਗਿਰ ਗਈ ਨੀਚੇ। ਤੇ ਆ ਹੈਗੇ ਸਾਡੇ ਰੋਜ਼ ਲੱਗੇ ਹੋਏ, ਵਿੱਚ ਹੈਗਾ ਖਿਚੜੀ ਬਣੀ ਹੋਈ ਹੈ ਇਹਨਾਂ ਦੀ ਸਾਰਿਆਂ ਦੀ, ਕੋਈ ਪਤਾ ਨਹੀਂ ਵੀ ਕਿਆ ਕਿਆ ਹੋ ਗਿਆ ਵਿੱਚ, ਸਾਰਾ ਇਕੱਠਾ ਹੋ ਗਿਆ। ਤੇ ਆਪਾਂ ਨਾ ਕੱਪੜੇ ਧੋ ਰਹੇ ਤੇ ਆਹ ਢੇਰ ਲੱਗੇ ਪਏ ਮੇਰੇ ਕੱਪੜਿਆਂ ਦੇ, ਸਰਦੀਆਂ ਦੇ ਕੱਪੜੇ। ਮੈਂ ਕਿਹਾ ਚੱਲ ਕੱਢ ਦੇਵਾਂ, ਬੱਚੇ ਦੇ ਵੀ ਠੰਡ ਲੱਗਦੀ ਹੈ ਸਕੂਲ 'ਚ ਜਾਂਦੇ ਹੋਏ ਇਹਨਾਂ ਨੂੰ। ਕੱਪੜੇ ਮਸ਼ੀਨ ਲੱਗੀ ਹੋਈ ਮੇਰੀ। ਤੇ ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਤੇ ਅੱਛਾ ਇੱਕ ਗੱਲ ਦੱਸੋ ਮੈਨੂੰ, ਇਹਨਾਂ ਚੂਹਿਆਂ ਦਾ ਕੀ ਬਣੂਗਾ? ਆਹ ਦੇਖੋ ਕਿੰਨਾ ਬੁਰਾ ਹਾਲ ਕਰਿਆ ਉਹਨਾਂ ਨੇ। ਤੇ ਮੈਂ ਭਰਤੀ ਥੋੜ੍ਹੀ ਜਿਹੀ ਇੱਧਰ ਇੰਨੀ ਇੰਨੀ ਮਿੱਟੀ ਕੱਢੀ ਹੋਈ ਹੈ। ਕੋਈ ਹੈ ਸੋਲਿਊਸ਼ਨ ਤਾਂ ਜ਼ਰੂਰ ਦੱਸਿਓ। ਨਾਸ਼ ਮਾਰਤਾ ਸਾਰੇ ਕਿਧਰੇ ਕੱਢ ਕੱਢ ਕੇ ਮਿੱਟੀ। ਸਿਉਂਕ ਲੱਗੀ ਸ਼ੀਸ਼ੇ ਨੂੰ, ਖਰਾਬ ਹੋ ਗਿਆ ਸਾਰਾ। ਆ ਦੇਖ ਸੱਤਿਆਨਾਸ਼ ਹੋਇਆ ਪਿਆ ਹੁਣ ਤਾਂ। ਇੱਕ ਭਾਈ ਸਾਹਿਬ ਨੇ ਸਾਈਕਲ ਦੇ ਵੀ ਇੱਕ ਸਾਈਕਲ ਹੈ, ਉਹ ਵੀ ਸੱਤਿਆਨਾਸ਼ ਕਰਿਆ ਹੋਇਆ ਪਿਆ ਨੇ। ਟਾਇਰ 'ਚ ਪੈਂਚਰ ਵਗੈਰਾ ਹੋਇਆ ਵਾ, ਠੀਕ ਨਹੀਂ ਕਰਵਾਇਆ ਹੁਣ ਤੱਕ। ਦੋ ਤਿੰਨ ਵਾਰੀ ਕਹਿ ਲਿਆ ਵੀ ਕਰਵਾਇਆ, ਪਰ ਕਿੱਥੇ ਜੀ ਕਹਿਣਾ ਮੰਨਦੇ ਬੱਚੇ। ਇੱਥੇ ਦੇਖੋ ਚਿੜੀਆਂ ਨੇ ਸਾਡੇ ਨੇ ਆਲ੍ਹਣੇ ਪਾਏ ਹੋਏ ਦੇ ਰਹੇ, ਇਹਨਾਂ ਨੇ ਪੱਟੀ ਮਿਸ ਕਰਤੀ ਸਾਰੀ ਛੱਤ ਦੀ। ਇੱਧਰ ਸਾਡਾ ਸਮਾਨ ਪਿਆ ਹੀ ਰੱਖਿਆ ਵਾ। ਸਰਦੀਆਂ ਵਾਲੇ ਕੱਪੜੇ ਧੋਣ ਲੱਗੀ ਹੋਈ ਸੀ ਮੈਂ, ਤੇ ਹੁਣ ਧੋ ਹੋ ਗਏ, ਬਸ ਹੋ ਗਈ ਕੰਪਲੀਟ। ਮਸ਼ੀਨ ਕਰਤੀ ਆਪਾਂ ਸਾਫ਼, ਤੇ ਹੁਣ ਜਿਹੜੇ ਹੈਗੇ ਸੁੱਕਣੇ ਪਾ ਦਈਏ। ਤੇ ਲਓ ਜੀ ਮੇਰੇ ਕੱਪੜੇ ਧੋ ਹੋ ਗਏ। ਤੇ ਇਹ ਉਹ ਘਰ ਹੈ ਜਿਸ ਵਿੱਚ ਮੈਂ ਅਠਾਰਾਂ ਸਾਲ ਹੋ ਗਏ ਰਹਿੰਦੀ ਨੂੰ, ਹੈ ਨਾ। ਮਤਲਬ ਹੁਣ ਟਾਈਮ ਆਇਆ, ਦੋ ਸਾਲ ਹੋਏ ਮੈਨੂੰ ਦੂਜੇ ਘਰ 'ਚ ਗਈ ਨੂੰ।
ਮੈਂ ਅਠਾਰਾਂ ਸਾਲ ਇਸ ਵਿੱਚ ਕਿੰਨੇ ਔਖੇ ਕੱਟੇ ਆ ਤਾਂ ਮੈਨੂੰ ਇਹ ਪਤਾ ਹੈ ਨਾ। ਮੈਂ ਕਹਿੰਦੀ ਵੀ ਵਾਹਿਗੁਰੂ ਜੀ ਵੀ ਚਲੋ ਇੱਕ ਛੱਤ ਦੀ ਪਰਮਾਤਮਾ ਨੇ ਦਈ ਹੋਈ ਹੈ ਨਾ, ਆਪਾਂ ਫਿਰ ਵੀ ਇਸ 'ਚ ਹੱਸ ਕੇ ਟਾਈਮ ਗੁਜ਼ਾਰਿਆ। ਬਹੁਤ ਵਧੀਆ ਟਾਈਮ ਦਾ ਉਹ, ਜਿਸ ਵਿੱਚ ਅਸੀਂ ਬਹੁਤ ਵਧੀਆ ਰਹਿੰਦੇ ਹੁੰਦੇ ਅਤੇ ਪਰਿਵਾਰ ਖੁਸ਼ ਰਹਿੰਦਾ ਹੁੰਦਾ। ਅਤੇ ਹੁਣ ਦੇਖੋ ਮੰਮੀ ਨਾਲ ਤਾਂ ਨਹੀਂ ਰਹੇ ਹੈਗੇ, ਮਨ ਨੂੰ ਤਾਂ ਬਹੁਤ ਉਹ ਹੈ ਨਾ, ਦੁਖੀ ਜਿਹਾ ਹੁੰਦਾ ਹੈ ਨਾ, ਪਰ ਮੈਂ ਉਹਨਾਂ ਦਾ ਸੁਪਨਾ ਮਿਹਨਤ ਕਰਕੇ ਪੂਰਾ ਜ਼ਰੂਰ ਕਰੂੰਗੀ। ਕਿਸੇ ਨੇ ਕਿਹਾ ਤਾਂ ਮੇਰੀ ਮੰਮੀ ਨੂੰ, ਸੱਸ ਮੈਨੂੰ ਵੀ ਤੁਸੀਂ ਨੇ ਇੰਨੇ ਟਾਈਮ 'ਚ ਕਿਆ ਬਣਾਇਆ ਹੈ ਨਾ, ਵੀ ਤੁਹਾਡਾ ਘਰ ਇਸ ਤਰ੍ਹਾਂ ਇਸ ਤਰ੍ਹਾਂ ਹੀ ਪਿਆ ਏ। ਦੇਖੋ ਜੀ, ਉਹ ਉਹਨਾਂ ਦੇ ਨਹੀਂ, ਚਲੋ ਕੁਛ ਮਤਲਬ ਇੱਕ ਗਰੀਬੀ ਹੁੰਦੀ ਆ, ਅਮੀਰ ਬੰਦਾ ਕਿਸ ਤਰ੍ਹਾਂ ਕਰਦਾ ਨਾ, ਉਹ ਤਾਂ ਉਹਨਾਂ ਨੂੰ ਪਤਾ ਨਾ, ਦਿਹਾੜੀ ਵਾਲਾ ਬੰਦਾ ਕੁਛ ਨਹੀਂ ਕਰ ਸਕਦਾ। ਪਰ ਅਸੀਂ ਸੁਪਨਾ ਇਹਦਾ ਪੂਰਾ ਕਰਨਾ ਹੀ ਕਰਨਾ, ਜੋ ਮਰਜ਼ੀ ਹੋ ਜਾਵੇ, ਚਾਹੇ ਮਿਹਨਤ ਕਰਾਂਗੇ ਅਤੇ ਆਪਣਾ ਬਣਾ ਕੇ ਦਿਖਾਵਾਂਗੇ, ਆਪਣੀ ਮੰਮੀ ਦਾ ਸੁਪਨੇ ਨੂੰ ਪੂਰਾ ਕਰੂੰਗੀ, ਮੈਂ ਇਹਨੂੰ ਬਣਾ ਕੇ ਦਿਖਾਉਂਗੀ। ਬਸ ਰੱਬ 'ਤੇ ਪੂਰਾ ਭਰੋਸਾ ਕਰਦੀ ਹੈਗੀ, ਠੀਕ ਹੈ ਨਾ ਜੀ। ਚਲੋ ਉਸ ਦੇ ਬਾਅਦ 'ਚ ਦਿਖਾਉਂਦੀ ਤੁਹਾਨੂੰ ਮੈਂ ਥੋੜ੍ਹੀ ਸਬਜ਼ੀਆਂ ਮੇਰੀਆਂ ਲੱਗੀ ਪਿਆ। ਮੈਂ ਮੀਸ਼ੋ 'ਤੇ ਮੰਗਵਾਏ ਤੇ ਆਹ ਇਹ ਸਰਦੀਆਂ ਵਾਲੇ ਕੱਪੜੇ ਪਾ ਹੋ ਜਾਂਦੇ ਇਹਦੇ ਵਿੱਚ ਹੈ ਨਾ, ਆਪਣਾ ਬੈੱਡ ਵਗੈਰਾ 'ਚ ਰੱਖ ਹੋ ਜਾਂਦੇ, ਪੇਟੀ 'ਚ ਰੱਖ ਹੋ ਜਾਂਦੇ ਪਾ ਕੇ, ਠੀਕ ਹੈ ਜੀ। ਅਤੇ ਮੇਰਾ ਹੈਗਾ ਇਹ ਦੇਖੋ ਅੰਦਰ ਦੇ ਸਾਈਕਲ ਹੈ ਜੋ ਬੇਟੇ ਦੀ ਹੁਣ ਖਰਾਬ ਹੋਈ ਖੜ੍ਹੀ ਹੈਗੀ, ਅਤੇ ਇਹਨੂੰ ਦੇਖੋ ਕਹੂੰਗੀ ਵੀ ਠੀਕ ਕਰਾ ਕੇ ਲੈ ਕੇ ਆਊਗਾ। ਇੰਨਾ ਟਾਈਮ ਹੋ ਗਿਆ, ਮੈਂ ਕਿਹਾ ਛੇ ਮਹੀਨੇ ਹੋ ਗਏ ਹੁਣ ਅੱਧੀ ਪਈ ਹੈ। ਕਿੰਨੀ ਵਾਰੀ ਕਹਿ ਲਿਆ ਵੀ ਠੀਕ ਕਰਵਾ ਲਿਆ ਬਸ, ਕਿੱਥੇ ਮੰਨਦੇ ਬੱਚੇ। ਚਲੋ ਠੀਕ ਹੈ, ਮੈਂ ਤੁਹਾਨੂੰ ਦਿਖਾਉਂਦੀ ਹੁਣ ਮੇਰੀ ਸਬਜ਼ੀਆਂ ਲਗਾਈਆਂ ਹੋਈਆਂ ਨਾ। ਆ ਲਓ ਜੀ, ਆ ਗਈ ਮੈਂ ਆਪਣੀ ਸਬਜ਼ੀਆਂ ਦੇ ਕੋਲ। ਇਹ ਹੈ ਹੀ ਆ ਹੁਣ ਮਟਰ ਲਾਏ ਹੋਏ ਹਨ, ਉਹ ਨਿਕਲਣ ਲੱਗੇ ਸਾਰੇ, ਥੋੜ੍ਹੀ ਮਿਰਚਾਂ ਦੇ ਵਿੱਚ ਨਿਕਲਣ ਲੱਗੀ ਅਤੇ ਮਿਰਚਾਂ ਕੱਢ ਕੇ ਲਗਾ ਦੂੰਗੀ ਫਿਰ ਮੈਂ ਵਿੱਚ ਤੇ ਛੋਟੇ ਛੋਟੇ ਨਿਕਲ ਰਹੀਆਂ। ਆਹ ਹੈਗੀਆਂ ਮੂਲੀਆਂ ਜੋ ਸਰਦੀਆਂ ਵਿੱਚ ਸਾਡੇ ਵਾਸਤੇ ਖਤਮ ਨਹੀਂ ਹੋਣੀਆਂ। ਅਤੇ ਇਹ ਹੈਗੀਆਂ ਗਾਜਰਾਂ, ਧਨੀਆ ਇੱਕ ਪਾਸੇ ਨਿਕਲਿਆ ਨਹੀਂ, ਇੱਕ ਪਾਸੇ ਨਿਕਲ ਗਿਆ। ਪਾਲਕ, ਮੇਥੀ, ਆਹ ਮੇਥੀ ਹੈ, ਉਹ ਮੇਥੀ ਹੈਗੀ, ਉਹ ਪਾਲਕ ਅਤੇ ਬੈਂਗਣੀ ਐਂਡ ਲਸਣ ਮੈਂ ਲਗਾਉਂਗੀ ਹੁਣ। ਅੱਧ ਨਿਕਲ ਲੱਗਿਆ, ਲੇਟ ਹੋ ਗਈ ਮੈਂ ਲਸਣ ਨੂੰ। ਲੋਕਾਂ ਨੇ ਤਾਂ ਗੁੱਡ ਵੀ ਦਿਆ ਉਸਨੂੰ ਅਤੇ ਮੈਂ ਹਾਲੇ ਤੱਕ ਬਣਾਇਆ ਲਾਇਆ ਵੀ ਨਹੀਂ ਹੈਗਾ। ਆਹ ਦੇਖੋ, ਜਿਹਨੇ ਬਣਾਉਣੀ ਆ ਤਾਂ ਤੁਸੀਂ ਲੈ ਸਕਦੇ ਹੋ, ਖੁੱਲ੍ਹਾ ਸੱਦਾ ਏ, ਠੀਕ ਹੈ ਜੀ, ਕੋਈ ਪੈਸਾ ਨਹੀਂ, ਫਰੀ ਵਿੱਚ ਹੈ। ਇਹ ਹੋ ਜਾਣ ਦਿਓ, ਇਹ ਤੁਹਾਨੂੰ ਬਾਅਦ ਵਿੱਚ ਦਊਂਗੇ।
ਧਨੀਆ ਲਾਇਆ ਤਾ ਚੁਟਕੀਆਂ ਵਾਲਾ। ਸਾਗ ਵੀ ਬੀਜਿਆ ਵਾ ਜੀ, ਸਾਗ ਵੀ ਨਿਕਲਣੇ ਵਾਲਾ ਤਿਆਰ ਹੈ ਬਸ। ਘਰ ਦਾ ਬਣਾਇਆ ਕਰੂੰਗੀ ਹਰੀ ਸਬਜ਼ੀ। ਤੇ ਜੀ ਜੋ ਸਾਡੀ ਨਿਊ ਫੈਮਿਲੀ ਹੈ, ਪਲੀਜ਼ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਔਰ ਵੀਡੀਓ ਨੂੰ ਪੂਰਾ ਦੇਖਿਆ ਕਰੋ, ਹਨਾ। ਤੇ ਅਗਲੀ ਵੀਡੀਓ ਵਿੱਚ ਮਿਲਦੇ ਹਾਂ ਜੀ, ਬਾਏ ਬਾਏ।